ਖਬਰ ਹੀ ਹੋਈ ਸੀ ਸਵੇਰੇ ਬਈ ਟੱਕਰ ਸੰਧੂ ਜਿਹੜਾ ਥਾਣਾ ਸੇਖਵਾ ਚ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੁਭਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਤੇ ਉਹਨੇ ਆਪਣੀ ਰਹਿਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ ਗੁਰਗੀ ਖਾਣਾ ਉਹਦਾ ਤੇ ਉੱਥੇ ਹੀ ਉਹਦੀ 11 ਕਿੱਲੇ ਜ਼ਮੀਨ ਹੈ ਜਿਹੜੀ ਉਹਦੇ ਫਾਦਰ ਨੇ ਖਰੀਦ ਦੀ ਗ੍ਰਿਧੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕੰਕਰੀਟ ਖੇਤ ਹੈ ਉਹਨਾਂ ਦੇ ਵਿਚਾਲੇ ਮਰਲਕ ਜਗ੍ਹਾ ਆ ਜਿਹਦੇ ਚ ਉਹ ਡੋਡੇ ਪੋਸਤ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਨ ਸਿੰਘ ਤੇ ਪੀਐਸਐਚਓ ਸੇਖਵਾ ਐਸਆਈ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਅੱਗੇ ਜਾ ਕੇ ਤੇ ਉਹੀ ਜਗ੍ਹਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਬੜੀ ਲੁਕਮੀਜੀ ਜਿਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਟ ਲਾਉਣ ਦੀ ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ ਦੇਖ ਕੇ ਕਟਾਈ ਕਰਾ ਕੇ ਉਹਨੂੰ ਗਿਣਿਆ ਗਣ ਕੇ ਜਿਹੜੇ ਡੋਡੇ ਪੋਸਟ ਤੇ ਸਟਰਾ 735 ਜਿਨ੍ਹਾਂ ਦੀ ਟੋਟਲ ਗਿਣਤੀ ਹੋਈ ਜਿਨ੍ਹਾਂ ਨੂੰ ਬਕਾਇਦਾ ਹਸਬਜਾਤਾ ਅ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਆਈਓ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮੁਕੱਦਮਾ ਨੰਬਰ 15 ਮਿਤੀ 22 3 24 ਅੰਡਰ ਸੈਕਸ਼ਨ 15 85 ਐਨਡੀਪੀਐਸ ਇਹ ਕਰੰ ਤੋਂ ਕਰ ਰਿਹਾ ਸੀ ਇਹਦੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਤੇ ਰਿਮਾਂਡ ਲਿਆ ਉਹ ਪੁੱਛਕਿਛ ਕਰਾਂਗੇ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ ਕਿੰਨੇ ਦਿਨ ਦਾ ਰਮਾਣ ਦੇ ਪਹਿਲਾਂ ਕੋਈ ਮਾਮਲਾ ਹੈਦਰ ਦੇ ਤੇ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਮਾਣ ਕਿੰਨੇ ਦਿਨ ਦਾ ਇੱਕ ਦਿਨ ਦਾ ਰਮਾਣ ਹੈ ਜੀ ਇਹਦੇ ਨਾਲ ਵੀ ਕੋਈ ਹੈਗਾ ਸਾਥੀ ਕਿ ਜਾਂ ਉਹ ਤਾਂ ਪੁੱਛਕਿਛ ਦੇ ਵਿੱਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਲਿਗੇ ਇਹਦੀ ਉਮਰ ਕਰੀਬ 45 ਸਾਲ ਨਹੀਂ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤਾਂ ਪੁੱਛਕਿਛ ਜਾਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਪੂਰਨਾਂ ਜਗਾਂ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ ਪਾਰਟ ਆ ਤੇ ਕਿਸਾਨ ਕਹਿ ਸਕਦੇ ਆ ਇਹ ਅਦਰਵਾਈਜ਼ ਇੱਕ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਹਾ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਉਹ ਵੀ ਰਿਕਾਰਡ ਇਹ ਕਮਾਈ ਕਰਨਾ ਕਹਿੰਦਾ ਹੈ ਕਿ ਆਪ ਰਚ ਕੋਈ ਸੀ ਵੇਚਦਾ ਤੇ ਕਮਾਈ ਤੇ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੈਚੁਰਲ ਆ ਵੇਚੂ ਗਏ ਸਰ ਇਹਨੂੰ ਲੈ ਕੇ ਪੁਨਰਪ੍ਰੀਵਾਰੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਸ਼ਾਇਦ ਇਦਾਂ ਦੇ ਬਿਲਕੁਲ ਜੀ ਬਿਲਕੁਲ ਇਹਦੀ ਪੁੱਛਗਿੱਛ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ ਚ ਲੈ ਜਾਂਦਾ ਜਾਊਗਾ ਤੇ ਪੋਤੇ ਕਿੰਨੇ ਸਾਲ ਦੇ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ